ਨਿਊ ਟੈਸਟਾਮੈਂਟ ਚ ਕਹਿੰਦੇ ਆ ਵੀ ਅਮੀਰ ਬੰਦਾ ਇੱਕ ਆ ਕੇ ਮਿਲਦਾ ਹੈ ਈਸਾ ਜੀ ਨੂੰ, ਯਿਸੂ, ਤੇ ਸਵਾਲ ਕਰਦਾ ਹੈ, ਮੈਂ ਆਤਮਿਕ ਜੀਵਨ, ਸ੍ਰੇਸ਼ਟ ਜੀਵਨ ਵਿੱਚ ਕਿਵੇਂ ਪ੍ਰਵੇਸ਼ ਕਰਾਂ? ਯਿਸੂ ਜੀ ਕਹਿੰਦੇ ਆ, ਰੱਬ ਤੈਨੂੰ ਚੰਗਾ ਲੱਗਦਾ ਹੈ, ਉਹਦੇ ਹੁਕਮ ਨੂੰ ਮੰਨ। ਤੈਨੂੰ ਚੰਗਾ ਲੱਗਦਾ, ਉਹਦੇ ਹੁਕਮ ਨੂੰ ਮੰਨ। ਜੀ ਕੀ ਕਰਾਂ? ਕਹਿਣ ਲੱਗੇ ਵੀ ਵਿਚਾਰ ਨਾ ਕਰ, ਖੂਨ ਨਾ ਕਰ, ਚੋਰੀ ਨਾ ਕਰ, ਝੂਠੀ ਗਵਾਹੀ ਨਾ ਦੇ, ਮਾਂ ਬਾਪ ਦਾ ਅਦਬ ਕਰ, ਦੂਜੇ ਨੂੰ ਆਪਣੇ ਦੀ ਤਰ੍ਹਾਂ ਜਾਣ, ਦੂਜੇ ਨੂੰ ਆਪਣੇ ਦੀ ਤਰ੍ਹਾਂ ਜਾਣ।
Look to the sun and remember the sun who because of the love I can't even without this love sin we committing. Upon all the hate and the
ਉਹ ਕਹਿੰਦਾ ਜੀ ਇਹ ਤਾਂ ਮੈਂ ਕਰਨਾ ਵਾ, ਹੋਰ ਕੀ ਕਰਾਂ? ਅੰਦਰ ਨਹੀਂ ਟਿਕ ਰਿਹਾ, ਜਾਂ ਕਿਵੇਂ ਪ੍ਰਵੇਸ਼ ਕਰਾਂ? ਉੱਤਰ ਦਿੰਦੇ ਆ, ਜਿੰਨੀ ਦੌਲਤ ਇਕੱਠੀ ਕੀਤੀ ਵੰਡ ਦੇ ਗਰੀਬਾਂ ਵਿੱਚ, ਸਵਰਗ ਦਾ ਬੂਹਾ ਤੇਰੇ ਲਈ ਖੁੱਲ ਜਾਏਗਾ। ਉੱਥੇ ਉਹ ਬੰਦਾ ਥਿੜਕ ਜਾਂਦਾ ਹੈ। ਜਿਹੜੀ ਘਟਨਾ ਮਸਕੀਨ ਸਾਹਿਬ ਵੀ ਕੋਟ ਕਰਦੇ ਨੇ, ਅਸਲ 'ਚ ਚੈਪਟਰ ਇਹ ਵੀ ਉੱਥੇ ਥਿੜਕ ਜਾਂਦਾ ਹੈ, ਕਿਉਂਕਿ ਅਮੀਰ ਬੜਾ, ਪੈਸਾ ਬੜਾ ਇਕੱਠਾ ਕੀਤਾ, ਧਨ ਦੌਲਤ ਬੜੀ, ਉਦਾਸ ਹੋ ਕੇ ਜਦੋਂ ਚੁੱਪ ਕਰਕੇ ਮੁੜਨ ਲੱਗਾ ਤੇ ਈਸਾ ਜੀ ਬੋਲ ਕੇ ਕਹਿੰਦੇ ਆ, ਉਹ ਪਤਰਸ, ਇੱਕ ਊਠ ਸੂਈ ਦੇ ਨੱਕੇ ਵਿੱਚੋਂ ਨਿਕਲਣਾ ਸੌਖਾ ਹੈ। ਇਹ ਉਦਾਹਰਨ ਉਸ ਚੈਪਟਰ ਦੀ, ਇੱਕ ਊਠ ਸੂਈ ਦਾ ਨੱਕਾ, ਸੂਈ ਦੇ ਸੁਰਾਖ ਵਿੱਚੋਂ ਊਠ ਨਿਕਲ ਸਕਦਾ ਹੈ, ਪਰ ਮਾਇਆ ਧਾਰੀ ਬੰਦੇ ਦਾ ਸਵਰਗ ਦੇ ਰਾਜ ਵਿੱਚ ਜਾਣਾ ਬੜਾ ਮੁਸ਼ਕਲ ਹੈ।